ਪ੍ਰਵਾਸੀ ਮਜ਼ਦੂਰਾਂ ਦੇ ਮੁੱਦੇ ਦੇ ਉੱਤੇ ਇੱਕ ਬਹੁਤ ਵੱਡੀ ਖਬਰ ਮਿਲੀ ਆ। ਅੰਮ੍ਰਿਤਸਰ ਸ਼ਹਿਰ ਤੋਂ ਖਬਰ ਆ। ਬ੍ਰਿਜਰਾਜ ਚੌਰਸੀਆ ਨਾਂ ਦਾ ਇੱਕ ਯੂਪੀ ਦਾ ਪ੍ਰਵਾਸੀ ਮਜ਼ਦੂਰ ਆ, ਜਿਹੜਾ ਕਿ ਪਿਛਲੇ ਲੰਮੇ ਸਮੇਂ ਤੋਂ ਅੰਮ੍ਰਿਤਸਰ ਦੀ ਇੱਕ ਗਲੀ ਦੇ ਵਿੱਚ ਖੋਖਾ ਲਾ ਕੇ ਸਮਾਨ ਵੇਚਦਾ। ਖੋਖਾ ਲਾ ਕੇ ਸਮਾਨ ਵੇਚ ਕੇ ਦਿਨ ਦਾ 500-400 ਰੁਪਈਆ, 600 ਰੁਪਈਆ ਕਮਾ ਲੈਂਦਾ, ਪਰ ਹੁਣ ਉਹਦੇ ਖੋਖੇ ਨੂੰ ਅੱਗ ਲਾ ਦਿੱਤੀ ਗਈ ਆ। ਜੇ ਤਾਂ ਆਪਾਂ ਪੈਂਦੀ ਸੱਟੇ ਵੇਖੀਏ ਤਾਂ ਇਹ ਗੱਲ ਕਹਿ ਸਕਦੇ ਲਾਤੀ ਹੋਣੀ ਅੱਗ, ਪਰ ਅੱਗ ਕਿਉਂ ਲਾਈ ਤੇ ਬ੍ਰਿਜਰਾਜ ਚੌਰਸੀਆ ਦੇ ਖੋਖੇ ਨੂੰ ਹੀ ਕਿਉਂ ਲੱਗੀ ਤੇ ਪ੍ਰਵਾਸੀ ਮਜ਼ਦੂਰ ਦੇ ਖੋਖੇ ਨੂੰ ਅੱਗ ਕਿਹੜੇ ਕਾਰਨ ਕਰਕੇ ਲਾਈ ਗਈ ਆ, ਇਹ ਹੁਣ ਪੁਲਿਸ ਦੀ ਪੜਤਾਲ ਦਾ ਵਿਸ਼ਾ। ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਆ। ਬ੍ਰਿਜਰਾਜ ਨੇ ਇਹ ਗੱਲ ਕਹੀ ਆ ਕਿ ਮੈਂ ਲੰਮੇ ਸਮੇਂ ਤੋਂ ਇੱਥੇ ਆ ਕੰਮ ਕਰਦਾ, ਪਰ ਪਿਛਲੇ ਕੁਝ ਕੁ ਸਮੇਂ ਤੋਂ ਸਾਡੇ ਉੱਤੇ ਦਬਾਅ ਬਣ ਰਿਹਾ। ਉਹਨੇ ਇਹ ਗੱਲ ਕਹੀ ਆ ਕਿ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਦੋ ਬੰਦੇ ਆਏ, ਉਹਨਾਂ ਨੇ ਕਿਹਾ ਜੀ ਜੇਕਰ ਇੱਥੇ ਸਾਡੇ ਸੂਬੇ ਦੇ ਵਿੱਚ ਰਹਿਣਾ ਫਿਰ ਪੈਸੇ ਦੇਣੇ ਪੈਣਗੇ। ਅਸੀਂ ਨਾ ਕਰਤੀ, ਸਾਡੇ ਖੋਖੇ ਨੂੰ ਅੱਗ ਲਾਤੀ ਤੇ ਸੜੇ ਹੋਏ ਖੋਖੇ ਦੀਆਂ ਤਸਵੀਰਾਂ ਇਸ ਵੇਲੇ ਮੀਡੀਏ ਦੇ ਵਿੱਚ ਵਾਇਰਲ ਹੋਈਆਂ ਤੇ ਪੁਲਿਸ ਨੇ ਗੱਲ ਕਹੀ ਆ ਕਿ ਅਸੀਂ ਇਸ ਮਾਮਲੇ ਦੀ ਤਫਤੀਸ਼ ਕਰਕੇ ਜਿਹੜੇ ਬੰਦੇ ਕਸੂਰਵਾਰ ਆ ਉਹਨਾਂ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਾਂਗੇ ਨਹੀਂ। ਯਾਨੀ ਕਿ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਬਾਰੇ ਜਿਹੜੀ ਲਹਿਰ ਬਣੀ ਆ, ਜਿਸ ਤਰੀਕੇ ਦੇ ਵਿਚਾਰ ਛਿੜੇ ਆ, ਉਸ ਤੋਂ ਬਾਅਦ ਇਹੋ ਜਿਹੀਆਂ ਖਬਰਾਂ ਵੀ ਆਉਣ ਲੱਗ ਪਈਆਂ। ਮਾਫ ਕਰਨਾ, ਮੈਂ ਇਹ ਨਹੀਂ ਗੱਲ ਕਹਿੰਦਾ ਕਿ ਪ੍ਰਵਾਸੀ ਮਜ਼ਦੂਰਾਂ ਦੇ ਹੱਕ ਦੇ ਵਿੱਚ ਧਿਰ ਬਣ ਕੇ ਖੜ੍ਹ ਗਏ, ਪਰ ਗੱਲ ਇਹ ਜੀ ਕਿ ਜੇਕਰ ਪ੍ਰਵਾਸੀ ਮਜ਼ਦੂਰ ਗਲਤ ਆ ਤਾਂ ਉਹਨੂੰ ਗਲਤ ਕਹੀਏ, ਜੇਕਰ ਸਾਡਾ ਪੰਜਾਬੀ ਭਰਾ ਕੋਈ ਗਲਤ ਆ ਫਿਰ ਆਪਾਂ ਉਹਨੂੰ ਵੀ ਗਲਤ ਕਹੀਏ। ਅਸੀਂ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀਆਂ ਬਣਦੀਆਂ ਹੋਈਆਂ ਵੋਟਾਂ, ਪ੍ਰਵਾਸੀ ਮਜ਼ਦੂਰਾਂ ਜਾਂ ਕਿਸੇ ਵੀ ਹੋਰ ਸੂਬੇ ਦੇ ਵਸਨੀਕਾਂ ਦੇ ਵੱਲੋਂ ਪੰਜਾਬ ਦੇ ਵਿੱਚ ਲਈਆਂ ਜਾਂਦੀਆਂ ਜਾਇਦਾਦਾਂ ਦੇ ਬਿਲਕੁਲ ਖਿਲਾਫ ਆ। ਉਹ ਇੱਥੇ ਕੰਮ ਕਰਨ ਆਉਣ ਤੇ ਜਾਣ, ਅਸੀਂ ਪਹਿਲਾਂ ਵੀ ਬੜੀ ਵਾਰ ਗੱਲ ਕਹੀ ਆ। ਪਰ ਜੇਕਰ ਅਸੀਂ ਖੋਖਿਆਂ ਨੂੰ ਅੱਗ ਲਾਵਾਂਗੇ, ਜੇਕਰ ਅਸੀਂ ਰੇਹੜੀਆਂ ਭੰਨਾਂਗੇ, ਜੇਕਰ ਅਸੀਂ ਕੁੱਟਾਂਗੇ ਤੇ ਜੇਕਰ ਅਸੀਂ ਬਦਮਾਸ਼ੀ ਵਾਲੇ ਸ਼ਬਦ ਮੂੰਹ ਦੇ ਵਿੱਚੋਂ ਕੱਢਾਂਗੇ ਤੇ ਫਿਰ ਇਹ ਕੋਈ ਸਿਆਣਪ ਵਾਲੀ ਗੱਲ ਨਹੀਂ ਆ। ਲੰਘੇ ਕੱਲ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲਿਆ, ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਹੜ੍ਹਾਂ ਦੇ ਬਾਬਤ ਵੀ ਆਪਣੇ ਵਿਚਾਰ ਪੇਸ਼ ਕੀਤੇ, ਪਰ ਪ੍ਰਵਾਸੀਆਂ ਦੇ ਮੁੱਦੇ ਦੇ ਉੱਤੇ, ਪ੍ਰਵਾਸੀ ਮਜ਼ਦੂਰਾਂ ਦੇ ਮੁੱਦੇ ਦੇ ਉੱਤੇ ਵੀ ਆਪਣੇ ਦਿਲ ਦੀ ਗੱਲ ਕਹੀ ਆ। ਇਹ ਗੱਲ ਕਹੀ ਆ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਘਟਨਾ ਵਾਪਰੀ ਆ, ਇੱਕ ਬੱਚੇ ਨੂੰ ਜਿਸ ਤਰੀਕੇ ਨਾਲ ਬਦਫੇਲੀ ਕਰਕੇ ਮਾਰ ਦਿੱਤਾ ਗਿਆ, ਇਹਨਾਂ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਫਾਸਟ ਟਰੈਕ ਅਦਾਲਤਾਂ ਦੇ ਵਿੱਚ ਸਜ਼ਾ ਮਿਲਣੀ ਚਾਹੀਦੀ ਆ। ਪਰ ਦੂਜੀ ਗੱਲ ਇਹ ਜੀ ਕਿ ਅਸੀਂ ਸਭ ਨੂੰ ਪੰਜਾਬ ਦੇ ਵਿੱਚੋਂ, ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਦੇ ਵਿੱਚੋਂ ਕੱਢ ਦਈਏ, ਇਹ ਗੱਲ ਬਿਲਕੁਲ ਗਲਤ ਆ, ਕਿਉਂਕਿ ਅਸੀਂ ਵੀ ਤਾਂ ਮਹਾਰਾਸ਼ਟਰ ਦੇ ਵਿੱਚ ਜਾ ਕੇ, ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ਕੇ ਕੰਮਕਾਜ ਕਰਦੇ ਹਾਂ। ਜੇਕਰ ਉੱਥੇ ਸਾਡੇ ਨਾਲ ਉਹ ਸਲੂਕ ਹੋਇਆ ਜਿਹੜਾ ਕੁਝ ਅਸੀਂ ਇੱਥੇ ਕਰਨਾ ਚਾਹੁੰਦੇ ਹਾਂ, ਤੇ ਫਿਰ ਜ਼ਿੰਮੇਵਾਰ ਕੌਣ ਹੋਊਗਾ? ਹੁਣ ਕਹਿਣ ਨੂੰ ਆਪਾਂ ਇਹ ਵੀ ਗੱਲ ਕਹਿ ਸਕਦੇ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਬਿਲਕੁਲ ਗਲਤ ਕਿਹਾ, ਪਰ ਇਹ ਗੱਲ ਸੱਚੀ ਆ ਕਿ ਸਾਡੇ ਪੰਜਾਬੀ ਵੀਰਾਂ ਨੇ, ਸਾਡੀਆਂ ਪੰਜਾਬਣ ਭੈਣਾਂ ਨੇ ਮਹਾਰਾਸ਼ਟਰ ਦੇ ਵਿੱਚ ਆਪਣੀਆਂ ਜਾਇਦਾਦਾਂ ਵੀ ਲਈਆਂ।
ਭਾਰਤ ਦੇ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ਕੇ ਘਰ ਵੀ ਬਣਾਏ ਆ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਫਲੈਟ ਵੀ ਲਏ ਆ। ਜੇ ਉਹ ਵੀਰ ਭੈਣਾਂ ਗਲਤ ਕੰਮ ਕਰਨ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਜੇਕਰ ਇਹ ਲੋਕ ਇੱਥੇ ਆ ਕੇ ਗਲਤ ਕੰਮ ਕਰਨ, ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਗੱਲ ਉਲਾਰਵਾਦੀ ਹੋਣ ਦੀ ਨਹੀਂ ਆ ਤੇ ਗੱਲ ਕਿਸੇ ਨੂੰ ਧੀ ਭੈਣ ਦੀਆਂ ਗਾਲਾਂ ਕੱਢ ਕੇ ਪੰਜਾਬ ਪੱਖੀ ਹੋਣ ਦੀ ਵੀ ਨਹੀਂ ਆ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਰਜਾਈ ਇਨਕਲਾਬੀ ਇਹ ਗੱਲ ਕਹਿੰਦੇ ਹੁੰਦੇ ਆ, ਲਓ ਜੀ ਪੰਜਾਬ ਦੇ ਪੱਖ ਦੀ ਗੱਲ ਨਹੀਂ ਕਰਦੇ, ਇਹਦੀ ਮਾਂ ਨੂੰ ਕੁਛ ਕਹਿ ਦਿਓ, ਇਹਦੀ ਭੈਣ ਨੂੰ ਕੁਛ ਕਹਿ ਦਿਓ, ਇਹ ਤਾਂ ਵਿਕੇ ਹੋਏ ਹਨ, ਇਹ ਤਾਂ ਫਲਾਣੇ ਹੋਏ ਹਨ। ਪੰਜਾਬ ਦੇ ਮੁੱਖ ਮੰਤਰੀ ਨੇ ਵੀ ਇਹ ਗੱਲ ਕਹੀ ਆ, ਇਹਦਾ ਮਤਲਬ ਇਹ ਆ ਕਿ ਉਹ ਵਿਕੇ ਹੋਏ ਆ। ਪੰਜਾਬ ਦੇ ਬਹੁਤ ਸਾਰੇ ਬੁੱਧੀਜੀਵੀ ਇਹ ਗੱਲ ਕਹਿੰਦੇ, ਇਹਦਾ ਮਤਲਬ ਸਾਰੇ ਵਿਕੇ ਹੋਏ ਆ। ਅਸੀਂ ਫੇਰ ਇਹ ਗੱਲ ਕਹਿੰਦੇ, ਪੰਜਾਬ ਪੰਜਾਬੀਆਂ ਦਾ, ਪੰਜਾਬ ਦੇ ਵਸਨੀਕਾਂ ਨੂੰ ਵੱਧ ਤੋਂ ਵੱਧ ਕੰਮ ਮਿਲਣਾ ਚਾਹੀਦਾ, ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਨਹੀਂ ਵੱਜਣਾ ਚਾਹੀਦਾ, ਪੰਜਾਬ ਦੇ ਲੋਕਾਂ ਦੇ ਹੱਕ ਦੀ ਗੱਲ ਹਮੇਸ਼ਾ ਹੋਣੀ ਚਾਹੀਦੀ ਆ। ਪਰ ਜਿਸ ਤਰੀਕੇ ਦੇ ਨਾਲ ਖੋਖਿਆਂ ਨੂੰ ਅੱਗ ਲਾ ਦਿਓ, ਜਿਸ ਤਰੀਕੇ ਨਾਲ ਕੁੱਟੋ, ਜਿਸ ਤਰੀਕੇ ਦਾ ਮਾਹੌਲ ਬਣਾ ਦਿੱਤਾ ਗਿਆ, ਇਹ ਮਾਹੌਲ ਵੀ ਪੰਜਾਬ ਪੱਖੀ ਨਹੀਂ ਆ, ਇਹ ਮਾਹੌਲ ਵੀ ਪੰਜਾਬੀ ਪੱਖੀ ਨਹੀਂ ਆ। ਇਹ ਗੱਲ ਸੱਚੀ ਆ ਕਿ ਸਾਡੇ ਕਾਰੋਬਾਰ ਕਲਕੱਤੇ ਦੇ ਵਿੱਚ ਬਹੁਤ ਆ। ਇਹ ਵੀ ਗੱਲ ਸੱਚੀ ਆ ਕਿ ਉੱਤਰਾਖੰਡ ਦੇ ਵਿੱਚ ਸਾਡੇ ਭੈਣਾਂ ਵੀਰਾਂ ਨੇ ਇੱਕ ਨਵਾਂ ਪੰਜਾਬ ਵਸਾਇਆ। ਇਹ ਵੀ ਗੱਲ ਸੱਚੀ ਆ ਕਿ ਦੁਨੀਆ ਦੇ ਕੱਲੇ-ਕੱਲੇ ਹਿੱਸੇ ਦੇ ਵਿੱਚ ਪੰਜਾਬੀਆਂ ਨੇ ਝੰਡੇ ਗੱਡੇ ਆ। ਇਸ ਕਰਕੇ ਇਹੋ ਜਿਹਾ ਮਾਹੌਲ ਹੀ ਨਾ ਪੈਦਾ ਕੀਤਾ ਜਾਵੇ ਜਿਹਦੇ ਕਰਕੇ ਕਿਸੇ ਬੰਦੇ ਦਾ ਆਉਂਦੇ ਸਮੇਂ ਦੇ ਵਿੱਚ, ਭਾਵੇਂ ਉਹ ਪ੍ਰਵਾਸੀ ਆ ਤੇ ਭਾਵੇਂ ਉਹ ਪੰਜਾਬੀ ਆ, ਉਹਦਾ ਕੋਈ ਆਰਥਿਕ ਜਾਂ ਸਰੀਰਕ ਤੌਰ ਦੇ ਉੱਤੇ ਨੁਕਸਾਨ ਹੋਵੇ। ਪੰਜਾਬ ਦੇ ਮੁੱਖ ਮੰਤਰੀ ਦਾ ਇਹ ਕਹਿਣਾ ਕਿ ਭਾਈ ਅਸੀਂ ਇਸ ਤਰੀਕੇ ਦੇ ਨਾਲ ਕਿਸੇ ਨੂੰ ਕੱਢਣ ਦੇ ਹੱਕ ਦੇ ਵਿੱਚ ਵੀ ਨਹੀਂ ਤੇ ਅਧਿਕਾਰ ਵੀ ਨਹੀਂ, ਇਹ ਗੱਲ ਇਸ ਕਰਕੇ ਮਹੱਤਵਪੂਰਨ ਆ ਕਿਉਂਕਿ ਇਹ ਨਿਯਮਾਂ ਦੇ ਮੁਤਾਬਕ ਆ, ਕਿਉਂਕਿ ਭਾਰਤ ਦਾ ਕੋਈ ਵੀ ਵਸਨੀਕ ਕਿੱਥੇ ਵੀ ਰਹਿ ਸਕਦਾ, ਉਹਨੂੰ ਕਿਤੇ ਵੀ ਰਹਿਣ ਦੀ, ਕਿਤੇ ਵੀ ਕੰਮ ਕਰਨ ਦੀ ਇਜਾਜ਼ਤ ਆ। ਪਰ ਹਾਂ, ਇਹ ਗੱਲ ਸੱਚੀ ਹੈ ਕਿ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲਦਾ, ਸੂਬੇ ਦੀ ਸਰਕਾਰ ਨੂੰ ਇਹ ਚਾਹੀਦਾ ਕਿ ਜਿਵੇਂ ਸੁਖਪਾਲ ਸਿੰਘ ਖਹਿਰਾ ਨੇ ਬਹੁਤ ਵਾਰ ਗੱਲ ਕਹੀ ਹੈ ਤੇ ਹੁਣ ਵੀ ਟਵੀਟ ਕਰਕੇ ਗੱਲ ਕਹੀ ਹੈ ਕਿ ਭਾਈ ਸੂਬੇ ਦੀ ਸਰਕਾਰ ਬਿੱਲ ਲੈ ਕੇ ਆਵੇ ਕਿ ਪੰਜਾਬ ਦੀ ਜਾਇਦਾਦ ਦੇ ਉੱਤੇ ਕਿਸੇ ਹੋਰ ਦੀ ਦਖਲਅੰਦਾਜ਼ੀ ਨਹੀਂ ਹੋਊਗੀ। ਜਿਵੇਂ ਕਿ ਪੰਜਾਬੀ ਜਾਂ ਕੋਈ ਵੀ ਹੋਰ ਹਿਮਾਚਲ ਪ੍ਰਦੇਸ਼ 'ਚ ਜਾ ਕੇ ਜਾਇਦਾਦ ਨਹੀਂ ਖਰੀਦ ਸਕਦਾ, ਉਵੇਂ ਪੰਜਾਬ ਦੇ ਵਿੱਚ ਗੈਰ ਪੰਜਾਬੀ ਕੋਈ ਵੀ ਜਾਇਦਾਦ ਨਹੀਂ ਖਰੀਦ ਸਕਦਾ। ਇਸ ਤਰ੍ਹਾਂ ਦਾ ਬਿੱਲ ਪਾਸ ਹੋਣਾ ਚਾਹੀਦਾ, ਪਰ ਇਹ ਨਹੀਂ ਹੋਣਾ, ਕਿਉਂਕਿ ਪੰਜਾਬ ਦੀ ਸਰਕਾਰ ਵੀ ਜਾਣਦੀ ਆ ਤੇ ਬਾਕੀ ਵੱਖ-ਵੱਖ ਪਾਰਟੀਆਂ ਦੇ ਲੋਕ ਵੀ ਜਾਣਦੇ ਕਿ ਜੇ ਪ੍ਰਵਾਸੀ ਮਜ਼ਦੂਰਾਂ ਦੀ ਵੋਟ ਵਿੱਚੋਂ ਕੱਢ ਦਿੱਤੀ ਜਾਵੇ ਤਾਂ ਸਾਡੇ ਤਾਂ ਪਿੜ ਪੱਲੇ ਕੁਝ ਨਹੀਂ ਰਹਿਣਾ। ਪ੍ਰਵਾਸੀ ਮਜ਼ਦੂਰਾਂ ਦੀ ਵੋਟ ਦੇ ਕਰਕੇ ਤਾਂ ਅੱਜ ਕੱਲ੍ਹ ਸਰਕਾਰਾਂ ਵੀ ਬਣਦੀਆਂ, ਜਾਂ ਤਾਂ ਬਣਦੀਆਂ ਅੱਜ ਕੱਲ੍ਹ ਕਿਸੇ ਨਾ ਕਿਸੇ ਨੂੰ ਚੋਗਾ ਪਾ ਕੇ, ਤੇ ਜਾਂ ਬਣਦੀਆਂ ਪ੍ਰਵਾਸੀ ਮਜ਼ਦੂਰਾਂ ਦੇ ਸਿਰ ਦੇ ਉੱਤੇ। ਉੱਦਾਂ ਤਾਂ ਅੱਜ ਕੱਲ੍ਹ ਪੰਚਾਇਤਾਂ ਵੀ ਕਈ ਥਾਵਾਂ ਤੇ ਨਹੀਂ ਬਣਦੀਆਂ। ਤੇ ਇਹਦੀ ਉਦਾਹਰਨ ਆਪਾਂ ਮੋਹਾਲੀ ਦੀ ਪਿਛਲੇ ਦਿਨੀ ਵੀ ਦਿੱਤੀ ਸੀ। ਮੋਹਾਲੀ ਦੇ ਇੱਕ ਪਿੰਡ ਦੇ ਵਿੱਚ ਪੰਜਾਬੀਆਂ ਦੀ ਵੋਟ ਤਾਂ ਕੁਝ ਕੁ ਸੌ ਰਹਿ ਗਈ ਤੇ ਪ੍ਰਵਾਸੀਆਂ ਦੀ ਵੋਟ ਆ ਜਿਹੜੀ ਕਈ ਗੁਣਾ ਵੱਧ ਗਈ ਆ, ਉੱਥੇ ਕਈ ਹਜ਼ਾਰ ਵੋਟ ਹੋ ਗਈ ਆ। ਉੱਥੇ ਫਿਲਹਾਲ ਰੋਕ ਲਾਈ ਗਈ ਸੀ ਵੋਟਾਂ ਦੇ ਉੱਤੇ, ਪੰਚਾਇਤੀ ਚੋਣ ਦੇ ਉੱਤੇ। ਸੋ ਮਤਲਬ ਇਹ ਹੈ ਜੀ ਕਿ ਇਸ ਵੇਲੇ ਹਾਲਾਤ ਇਹ ਆ। ਪਰ ਇੱਕ ਜਾਣਕਾਰੀ ਕੱਲ ਹੋਰ ਆਈ ਆ, ਇੱਕ ਯੂਪੀ ਤੋਂ ਪ੍ਰਵਾਸੀ ਮਜ਼ਦੂਰ ਆ ਜਿਹਨੇ ਕਿ ਬੰਬ ਬਣਾਇਆ।
ਇਹ ਲੁਧਿਆਣੇ ਤੋਂ ਖਬਰ ਆਈ ਆ, ਉਹ ਬਾਬਤ ਉਹਦੇ ਪੂਰੀ ਹੁਣ ਜਾਣਕਾਰੀ ਮੁਕੰਮਲ ਆ ਗਈ ਜੀ, ਖੁੱਲ੍ਹ ਕੇ ਸਾਹਮਣੇ ਆਈ ਆ। ਪੁਲਿਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਆ, ਖੁਲਾਸਾ ਕੀਤਾ ਗਿਆ, ਕਿਉਂਕਿ ਲੁਧਿਆਣੇ ਦੇ ਵਿੱਚ ਪਤਾ ਲੱਗਾ ਕਿ IED ਇਹ ਕਿਵੇਂ ਤਿਆਰ ਕੀਤਾ, ਧਮਾਕਾ ਖੇਜ਼ ਸਮੱਗਰੀ ਕਿਵੇਂ ਤਿਆਰ ਕੀਤੀ। YouTube ਤੋਂ ਜਾਣਕਾਰੀ ਲੈ ਕੇ 15-20 ਦਿਨਾਂ ਦੇ ਵਿੱਚ ਦੋ ਪ੍ਰਵਾਸੀ ਪੰਜਾਬੀਆਂ ਨੇ, ਦੋ ਪ੍ਰਵਾਸੀ ਮਜ਼ਦੂਰਾਂ ਨੇ ਜਿਹੜੇ ਕਿ ਯੂਪੀ ਦੇ ਰਹਿਣ ਵਾਲੇ ਆ, ਉਹਨਾਂ ਨੇ ਆਪਣੇ ਚਾਚੇ ਨੂੰ ਖਤਮ ਕਰਨ ਦੇ ਲਈ, ਉਹਦੀ ਦੁਕਾਨ ਖਤਮ ਕਰਨ ਦੇ ਲਈ ਘਰ ਦੇ ਵਿੱਚ ਬੈਠ ਕੇ YouTube ਤੋਂ ਵੀਡੀਓ ਦੇਖ ਦੇਖ ਕੇ ਬੰਬ ਬਣਾ ਲਿਆ। ਉਹ ਹੁਣ ਪਤਾ ਲੱਗਾ ਵੀ ਇਹਨਾਂ ਦੀ ਕਰਤੂਤ ਕੀ ਆ। ਇਹ ਜਿਹੜੇ ਦੋ ਜਾਣੇ ਨੇ, ਇਹਨਾਂ ਦੇ ਵਿੱਚੋਂ ਯੂਪੀ ਦੇ ਹਰਦੋਈ ਦਾ ਰਹਿਣ ਵਾਲਾ ਹੈਗਾ ਜੀ ਗਿਆਨ ਚੰਦ ਉਰਫ ਸੋਨੂ ਤੇ ਸਹਾਰਨਪੁਰ ਦਾ ਆਮਿਰ। ਇਹਨਾਂ ਨੇ IED ਤਿਆਰ ਕੀਤੀ, ਜਿਹਨੂੰ ਕਿ ਆਪਾਂ ਕਹਿੰਦੇ ਆ ਇੰਪਰੋਵਾਈਜ਼ਡ ਐਕਸਪਲੋਸਿਵ ਡਿਵਾਈਸ, IED। ਇਹ ਇਹਨਾਂ ਨੇ ਤਿਆਰ ਕੀਤੀ ਆ ਤੇ ਹੁਣ ਪੁਲਿਸ ਦੇ ਵੱਲੋਂ ਇਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾ ਰਹੀ ਆ। ਇਹ ਚਾਹੁੰਦੇ ਸੀ ਕਿ ਅਸੀਂ ਆਪਦੇ ਚਾਚੇ ਦੀ ਦੁਕਾਨ ਨੂੰ ਖਤਮ ਕਰ ਦਈਏ, ਉਹਦੀ ਬੈਗਾਂ ਵਾਲੀ ਦੁਕਾਨ ਆ, ਇਸ ਦੁਕਾਨ ਨੂੰ ਖਤਮ ਕਰਕੇ ਇੱਥੇ ਆਪਦੀ ਦੁਕਾਨ ਖੋਲ੍ਹੀਏ। ਸਕਾ ਭਤੀਜਾ ਆਪਦੇ ਚਾਚੇ ਦੇ ਲਈ ਇਸ ਤਰੀਕੇ ਨਾਲ ਬੰਬ ਬਣਾ ਕੇ ਉਹਦੀ ਦੁਕਾਨ ਦੇ ਵਿੱਚ ਰੱਖ ਕੇ ਆਉਂਦਾ। ਸੋ ਇਹ ਵੀ ਪ੍ਰਵਾਸੀ ਮਜ਼ਦੂਰਾਂ ਦੀ ਇੱਕ ਹੋਰ ਖਬਰ ਆਈ ਆ। ਪਰ ਆਪਾਂ ਇਹ ਵੀ ਨਾ ਭੁੱਲੀਏ, ਕੁਝ ਦਿਨ ਪਹਿਲਾਂ ਬਠਿੰਡੇ ਦੇ ਪਿੰਡ ਜੀਦੇ ਦੇ ਵਿੱਚ ਇਸੇ ਤਰੀਕੇ ਨਾਲ YouTube ਨੂੰ ਦੇਖ ਕੇ ਬੰਬ ਬਣਾਉਣ ਦਾ ਤਰੀਕਾ ਸਿੱਖ ਕੇ ਤੇ ਗੁਰਪ੍ਰੀਤ ਸਿੰਘ ਨੇ ਧਮਾਕਾ ਖੇਜ਼ ਸਮੱਗਰੀ ਬਣਾਈ। ਬਾਅਦ ਦੇ ਵਿੱਚ ਉਸੇ ਧਮਾਕਾ ਖੇਜ਼ ਸਮੱਗਰੀ ਦੇ ਧਮਾਕੇ ਕਰਕੇ ਗੁਰਪ੍ਰੀਤ ਵੀ ਤੇ ਉਹਦਾ ਬਾਪ ਵੀ ਜ਼ਖਮੀ ਹੋਏ ਤੇ ਲੰਘੇ ਕੱਲ ਗੁਰਪ੍ਰੀਤ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਰਿਮਾਂਡ ਦੇ ਵਿੱਚ ਵਾਧਾ ਕੀਤਾ ਗਿਆ। ਯਾਨੀ ਕਿ ਲੱਛਣ ਦੇਖੋ, ਸਾਡੇ ਵਾਲੇ ਨੇ ਵੀ ਕਰਤੂਤ ਕੀਤੀ ਤੇ ਉਹਨਾਂ ਵਾਲੇ ਨੇ ਵੀ ਕੀਤੀ। ਫਿਰ ਉੱਥੇ ਆ ਕੇ ਗੱਲ ਮੁੱਕਦੀ ਆ, ਸ਼ਰਾਰਤੀ ਬੰਦਾ, ਅਪਰਾਧਿਕ ਬਿਰਤੀ ਦਾ ਮਾਲਕ ਬੰਦਾ, ਉਹ ਕਿਸੇ ਵੀ ਸੂਬੇ ਦਾ ਹੋਵੇ, ਉਹ ਕਿਸੇ ਦਾ ਵੀ ਸਕਾ ਨਹੀਂ ਆ। ਜਿਹੜੇ ਬੰਦੇ ਗਲਤ ਕੰਮ ਕਰਦੇ ਆ ਉਹਨਾਂ ਨੂੰ ਫਾਹੇ ਲਾਉਣਾ ਚਾਹੀਦਾ, ਪਰ ਇਹਦਾ ਮਤਲਬ ਇਹ ਵੀ ਨਹੀਂ ਕਿ ਆਪਾਂ ਹਰ ਬੰਦੇ ਨੂੰ ਇੱਕੋ ਰੱਸੇ ਬੰਨੀਏ। ਸਾਡੇ ਵੀ ਤਾਂ ਪੰਜਾਬੀ ਭੈਣਾਂ ਵੀਰਾਂ ਜਿਹੜੇ, ਹਾਲਾਂਕਿ ਵੈਰੀਫਿਕੇਸ਼ਨ ਦੀ ਗੱਲ ਦੇ ਉੱਤੇ ਮੈਂ ਫੇਰ ਆਉਣਾ, ਵੈਰੀਫਿਕੇਸ਼ਨ ਹੋਣੀ ਚਾਹੀਦੀ ਆ। ਕਈ ਬੰਦੇ ਇਹ ਗੱਲ ਕਹਿੰਦੇ, ਭੈਣਾਂ ਵੀਰ ਵੀ ਤੁਸੀਂ ਕਹਿੰਦੇ ਹੁੰਦੇ ਵੀ ਭਾਈ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਪੰਜਾਬੀ ਆ ਕਈ ਗਲਤ ਕੰਮ ਕਰਦੇ ਆ, ਪਰ ਉਹ ਤਾਂ ਫੜੇ ਜਾਂਦੇ ਆ ਤਾਂ ਪਤਾ ਲੱਗਦਾ ਉਹਨਾਂ ਦੀ ਵੈਰੀਫਿਕੇਸ਼ਨ ਹੋਈ ਹੁੰਦੀ ਆ। ਬਿਲਕੁਲ ਤੁਹਾਡੀ ਗੱਲ ਸਹੀ ਆ। ਜੇਕਰ ਇਹਨਾਂ ਲੋਕਾਂ ਦੀ ਵੈਰੀਫਿਕੇਸ਼ਨ ਹੋਈ ਹੋਵੇ ਤੇ ਤਾਂ ਪਤਾ ਲੱਗੂਗਾ ਵੀ ਇਹ ਕੌਣ ਆ, ਇਹ ਕਿੱਥੋਂ ਆ, ਇਹਨਾਂ ਦਾ ਪਿਛੋਕੜ ਕੀ ਆ। ਇਹ ਵੈਰੀਫਿਕੇਸ਼ਨ ਹੋਣੀ ਹੀ ਚਾਹੀਦੀ ਆ। ਪਰ ਜਿਹੜੀ ਅਪਰਾਧਿਕ ਬਿਰਤੀ ਆ ਉਹ ਗੋਰੇ 'ਚ ਵੀ ਹੋ ਸਕਦੀ ਆ, ਕਾਲੇ 'ਚ ਵੀ ਹੋ ਸਕਦੀ ਆ, ਪੰਜਾਬੀ 'ਚ ਵੀ ਹੋ ਸਕਦੀ ਆ, ਹਰਿਆਣਵੀ ਦੇ ਵਿੱਚ ਵੀ, ਗੁਜਰਾਤੀ ਦੇ ਵਿੱਚ ਵੀ ਤੇ ਬਿਹਾਰੀ ਦੇ ਵਿੱਚ ਵੀ। ਆਪਾਂ ਇਸ ਅਪਰਾਧਿਕ ਬਿਰਤੀ ਵਾਲੇ ਲੋਕਾਂ ਨੂੰ ਮੁਕੰਮਲ ਤੌਰ ਦੇ ਉੱਤੇ ਸੂਬੇ ਦੇ ਵਿੱਚੋਂ ਕੱਢਣ ਬਾਰੇ ਗੱਲ ਕਰਨੀ ਹੈ। ਲੋੜ ਇਸ ਵਕਤ ਇਸ ਗੱਲ ਦੀ ਕਿ ਪੰਜਾਬੀ ਪੰਜਾਬੀ ਨੂੰ ਗਾਲਾਂ ਨਾ ਕੱਢੇ। ਪ੍ਰਵਾਸੀਆਂ ਦੇ ਮੁੱਦੇ ਦੇ ਉੱਤੇ, ਬਿਹਾਰ ਤੋਂ ਯੂਪੀ ਤੋਂ ਆਏ ਹੋਏ ਲੋਕਾਂ ਦੇ ਮੁੱਦੇ ਦੇ ਉੱਤੇ ਚੰਗੀਆਂ ਸੋਹਣੀਆਂ ਸ਼ਕਲਾਂ ਵਾਲੇ ਪੰਜਾਬੀ ਆਪਸ ਦੇ ਵਿੱਚ ਗਾਲੋ ਗਾਲੀ ਹੋਈ ਜਾਂਦੇ ਆ।
ਧੀ ਭੈਣ ਇੱਕ ਕਰੀ ਜਾਂਦੇ ਆ, ਜੋ ਮੂੰਹ ਦੇ ਵਿੱਚ ਆਉਂਦਾ ਯੱਕੜਬਾਹ ਮਾਰੀ ਜਾਂਦੇ ਆ। ਆਪਾਂ ਇਹਨਾਂ ਗੱਲਾਂ ਤੋਂ ਉੱਤੇ ਉੱਠ ਗਏ। ਇਹ ਪੰਜਾਬ ਪ੍ਰਸਤੀ ਨਹੀਂ ਆ ਕਿ ਆਪਾਂ ਕਿਸੇ ਨੂੰ ਗਾਲਾਂ ਕੱਢੀਏ। ਉਹਦੇ ਆਪਣੇ ਵਿਚਾਰ ਹੋ ਸਕਦੇ, ਮੇਰੇ ਆਪਣੇ ਵਿਚਾਰ ਆ, ਤੁਹਾਡੇ ਆਪਣੇ ਵਿਚਾਰ ਆ, ਵਿਚਾਰ ਵੱਖੋ ਵੱਖਰੇ ਹੋ ਸਕਦੇ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਜਿਹਦੇ ਤੁਹਾਡੇ ਨਾਲ ਵਿਚਾਰ ਨਹੀਂ ਮਿਲਦੇ ਉਹ ਪੰਜਾਬ ਦਾ ਗੱਦਾਰ ਆ, ਉਹ ਪੰਜਾਬ ਪੱਖੀ ਹੈ ਹੀ ਨਹੀਂ। ਤੇ ਜੇਕਰ ਵੀਰੋ ਫੇਸਬੁੱਕ ਦੇ ਉੱਤੇ ਗਾਲਾਂ ਕੱਢਣ ਦੇ ਨਾਲ ਪੰਜਾਬ ਦੇ ਵਿੱਚ ਇਨਕਲਾਬ ਆਉਂਦਾ ਹੁੰਦਾ ਤੇ ਪੰਜਾਬ ਦੇ ਵਿੱਚੋਂ ਇਨਕਲਾਬ ਕਿਤੇ ਬਾਹਰ ਜਾਣਾ ਹੀ ਨਹੀਂ ਸੀ। ਤੇ ਭਗਤ ਸਿੰਘ ਨੇ ਗਾਲਾਂ ਨਹੀਂ ਸੀ ਕੱਢੀਆਂ ਧੀਆਂ ਭੈਣਾਂ ਦੀਆਂ, ਪਰ ਉਹ ਇਨਕਲਾਬੀ ਬੰਦਾ ਸੀ। ਉਸ ਮਨੁੱਖ ਨੇ, ਉਸ ਨੌਜਵਾਨ ਨੇ ਇਹੋ ਜਿਹੀ ਕ੍ਰਾਂਤੀ ਲਿਆਂਦੀ ਵੀ ਆਪਾਂ ਸਾਲ ਦੇ ਵਿੱਚ ਭਾਵੇਂ ਦੋ ਵਾਰ ਹੀ ਚੇਤੇ ਕਰਦੇ ਹਾਂ, ਪਰ ਚੇਤੇ ਤਾਂ ਕਰਦੇ। ਜਿਹੜੇ ਆਪਣੇ ਲੱਛਣ ਆ ਫੇਸਬੁੱਕ ਵਾਲੀ ਕ੍ਰਾਂਤੀ ਦੇ, ਇਹਨੂੰ ਕਿਹਨੇ ਚੇਤੇ ਕਰਨਾ, ਆਪਾਂ ਇਹ ਵੀ ਕਦੇ ਸੋਚਿਆ ਕਰੀਏ। ਮੈਂ ਫੇਰ ਇਹ ਗੱਲ ਕਹਿਣਾ, ਜਿਹੜੇ ਬੰਦੇ ਗਲਤ ਕੰਮ ਕਰਦੇ ਪੁੱਠੇ ਟੰਗਣੇ ਚਾਹੀਦੇ, ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਗਾਲਾਂ ਗੁਲਾਂ ਕੱਢੀਏ ਤੇ ਆਪਾਂ ਸਾਰਿਆਂ ਦੀਆਂ ਰੇਹੜੀਆਂ ਨੂੰ ਅੱਗ ਲਾ ਦਈਏ ਤੇ ਆਪਾਂ ਧੌਲ ਧੱਫਾ ਕਰੀਏ ਤੇ ਚਪੇੜਾਂ ਮਾਰਾਂਗੇ ਤੇ ਭਜਾ ਦਿਆਂਗੇ ਤੇ ਰੱਖਣ ਨਹੀਂ ਦੇਣੇ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਸੋਚੀਏ ਵੀ ਇਹ ਸਾਰਾ ਕੁਝ ਹੋਇਆ ਕਿਉਂ ਆ, ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰ ਆਏ ਕਿਵੇਂ, ਇੱਕਦਮ ਇੰਨੇ ਕਿਵੇਂ ਵਧੇ ਆ, ਸਾਡੇ ਕਿਹੜੇ ਕਾਰਨ ਆ, ਸਿਆਸੀ ਕਿਹੜੇ ਕਾਰਨ ਆ, ਆਰਥਿਕ ਕਿਹੜੇ ਕਾਰਨ ਆ, ਸਮਾਜਿਕ ਕਿਹੜੇ ਕਾਰਨ ਆ, ਇਹਦੇ ਪਿੱਛੇ ਹੋਰ ਕਿਹੜੇ ਕਿਹੜੇ ਕਾਰਨ ਲੁਕਵੇਂ ਆ, ਇਹਦੇ ਵੱਲ ਗੌਰ ਕਰਨੀ ਚਾਹੀਦੀ ਆ। ਪਰ ਅਗਲੀ ਗੱਲ ਇੱਕ ਹੋਰ ਸਾਂਝੀ ਕਰਨੀ ਆ ਕਿ ਜਿਹੜੇ ਬੰਦੇ ਨੇ ਜਿਹੋ ਜਿਹਾ ਕੰਮ ਕੀਤਾ ਹੁੰਦਾ ਉਹਨੂੰ ਫਲ ਉਹੋ ਜਿਹਾ ਹੀ ਮਿਲਦਾ। ਜਦੋਂ ਅਸੀਂ ਕਾਲੇ ਦੌਰ ਦੀ ਗੱਲ ਕਰਦੇ ਹਾਂ, ਜਦੋਂ 93, 94, 95, 92 ਦੀਆਂ ਗੱਲਾਂ ਕਰਦੇ ਹਾਂ, ਉਸ ਵੇਲੇ ਪੰਜਾਬ ਦੇ ਬਹੁਤ ਸਾਰੇ ਬੇਕਸੂਰ ਲੋਕ ਮਾਰੇ ਗਏ। ਬੇਕਸੂਰ ਲੋਕ ਮਾਰੇ ਕਈ ਪੁਲਿਸ ਮੁਲਾਜ਼ਮਾਂ ਨੇ, ਖਾਸ ਕਰਕੇ ਜਵਾਨੀ ਦਾ ਇਨਕਾਊਂਟਰ ਕੀਤਾ, ਕੋਹ ਕੋਹ ਕੇ ਮਾਰੇ, ਆਪਦੀਆਂ ਫੀਤੀਆਂ ਦੇ ਲਈ ਤੇ ਆਪਦੇ ਪੈਸਿਆਂ ਦੇ ਲਈ, ਆਪਦੇ ਰੁਤਬਿਆਂ ਦੇ ਲਈ, ਆਪਣੀ ਠੁੱਕ ਦੇ ਲਈ। ਉਹਨਾਂ ਦੇ ਵਿੱਚੋਂ ਇੱਕ ਸੂਬਾ ਸਿੰਘ ਵੀ, ਜਿਹੜਾ ਸੂਬਾ ਸਿੰਘ ਪਿਛਲੇ ਦਿਨੀਂ ਹਸਪਤਾਲ ਦੇ ਵਿੱਚ ਮੌਤ ਦੀ ਬੁੱਕਲ 'ਚ ਗਿਆ। ਉਸ ਸੂਬਾ ਸਿੰਘ ਦੀ ਕੱਲ ਪਤਾ ਲੱਗਾ ਜੀ ਅੰਮ੍ਰਿਤਸਰ ਸ਼ਹਿਰ ਦੇ ਵੱਲਾ ਇਲਾਕੇ ਦੇ ਵਿੱਚ ਅੰਤਮ ਅਰਦਾਸ ਸੀ, ਭੋਗ ਸੀ। ਜਦੋਂ ਭੋਗ ਪੈ ਰਿਹਾ ਸੀ ਤਾਂ ਉਸ ਵੇਲੇ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਪਹੁੰਚੀਆਂ, ਕੁਝ ਕੁ ਹੋਰ ਲੋਕ ਪਹੁੰਚੇ, ਉਹਨਾਂ ਨੇ ਉੱਥੇ ਭੋਗ ਨਾ ਪਾਉਣ ਦੀ ਗੱਲ ਕਹੀ ਆ। ਉਹਨਾਂ ਨੇ ਗੱਲ ਕਹੀ ਆ ਕਿ ਇਸ ਬੰਦੇ ਦਾ ਇੱਥੇ ਭੋਗ ਨਹੀਂ ਪੈਣਾ ਚਾਹੀਦਾ, ਜਿਨ੍ਹਾਂ ਨੇ ਬੀਤੇ ਵੇਲੇ ਦੇ ਵਿੱਚ ਬੇਕਸੂਰ ਨੌਜਵਾਨ ਮਾਰੇ ਆ, ਇਹਨਾਂ ਲੋਕਾਂ ਦਾ ਭੋਗ ਵੀ ਇਸ ਧਰਤੀ ਦੇ ਉੱਤੇ ਨਹੀਂ ਪੈਣਾ ਚਾਹੀਦਾ। ਮਤਲਬ ਜੋ ਕੁਝ ਅਸੀਂ ਬੀਤੇ ਦੇ ਵਿੱਚ ਕਰਦੇ ਹਾਂ ਉਹਦਾ ਸਾਨੂੰ ਮਰਨ ਤੋਂ ਬਾਅਦ ਵੀ ਲੇਖਾ ਜੋਖਾ ਕਰਨਾ ਪੈਂਦਾ, ਮਿੱਟੀ ਇਸ ਕਦਰ ਪੱਟੀ ਜਾਂਦੀ ਆ। ਇਸ ਕਰਕੇ ਹਰ ਬੰਦੇ ਨੂੰ ਚੰਗੇ ਕੰਮ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਸੂਬਾ ਸਿੰਘ ਤੇ ਉਹਦੇ ਨਾਲ ਦੇ ਸਾਥੀ ਪਟਿਆਲੇ ਦੀ ਜੇਲ੍ਹ ਦੇ ਵਿੱਚ ਬੰਦ ਸੀ, ਆਪਾਂ ਸਾਰੇ ਜਾਣਦੇ ਹਾਂ। ਇਹਨਾਂ ਨੂੰ ਜੇਲ੍ਹ 'ਚ ਇਸ ਕਰਕੇ ਭੇਜਿਆ ਗਿਆ ਕਿਉਂਕਿ ਬੀਤੇ ਦੇ ਵਿੱਚ ਇਹਨਾਂ ਨੇ ਝੂਠੇ ਇਨਕਾਊਂਟਰ ਕੀਤੇ ਆ, ਬੇਕਸੂਰ ਮਾਰੇ ਆ। ਤੇ ਉਸੇ ਜੇਲ੍ਹ ਦੇ ਵਿੱਚ ਸੰਦੀਪ ਸਿੰਘ ਸਨੀ ਆ, ਜਿਹਦੇ ਵੱਲੋਂ ਕੋਈ ਮਾੜੀ ਪਤਾ ਨਹੀਂ ਵੱਡੀ ਗੱਲ ਹੋਊਗੀ, ਛੋਟੀ ਗੱਲ ਹੋਊਗੀ, ਪਹਿਲਾਂ ਬਹਿਸ ਹੋਈ ਤੇ ਬਾਅਦ ਦੇ ਵਿੱਚ ਪਤਾ ਲੱਗਾ ਜੀ ਸੰਦੀਪ ਨੇ ਇਹਨਾਂ ਤਿੰਨਾਂ ਨੂੰ ਕੁੱਟਿਆ ਤੇ ਉਹਨਾਂ ਦੇ ਵਿੱਚੋਂ ਇੱਕ ਸੂਬਾ ਸਿੰਘ ਆ ਜਿਹੜਾ ਉਹ ਹਸਪਤਾਲ ਦੇ ਵਿੱਚ ਦਮ ਤੋੜ ਗਿਆ। ਉਸ ਬੰਦੇ ਦੀ ਕਰਤੂਤ ਦੇ ਕਰਕੇ ਉਹਦੀ ਕੋਈ ਲਾਸ਼ ਲੈਣ ਨਹੀਂ ਆਇਆ।
ਇਹ ਵੀ ਖਬਰਾਂ ਆਈਆਂ ਸੀ ਕਿ ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ ਵੱਲੋਂ ਉਹਦੇ ਭੋਗ ਦੇ ਵਿੱਚ ਹਿੱਸਾ ਨਾ ਲੈਣ ਦੀ ਗੱਲ ਕਹੀ ਗਈ ਸੀ। ਹੋਰ ਵੀ ਬਹੁਤ ਸਾਰੀਆਂ ਖਬਰਾਂ ਆਈਆਂ। ਇਸ ਵੇਲੇ ਹਰ ਬੰਦਾ ਉਹ ਸ਼ਰਮਿੰਦਾ ਜਿਹੜਾ ਕਿ ਇਹਦੇ ਨਾਲ ਜੁੜਿਆ ਸੀ। ਇੱਕ ਵੇਲਾ ਸੀ ਜਦੋਂ ਇਸ ਬੰਦੇ ਨੇ ਇੰਨੇ ਲੋਕ ਮਾਰੇ, ਇੰਨੇ ਬੇਕਸੂਰ ਮਾਰੇ ਕਿ ਖੁਦ ਨੂੰ ਸੂਬਾ ਸਰਹੰਦ ਦੱਸਦਾ ਸੀ, ਤੇ ਅੱਜ ਉਹਦਾ ਭੋਗ ਨਹੀਂ ਕੋਈ ਪੈਣ ਦੇਣਾ ਚਾਹੁੰਦਾ। ਅੱਜ ਉਹਦੇ ਸੰਸਕਾਰ ਦੇ ਉੱਤੇ ਕੋਈ ਨਹੀਂ ਜਾਂਦਾ। ਅੱਜ ਉਹਦੀ ਬਾਡੀ ਦੇ ਉੱਤੇ ਕਲੇਮ ਕਰਨ ਵਾਲਾ ਕੋਈ ਨਹੀਂ ਸੀ। ਅੱਜ ਉਹਨੂੰ ਚੇਤੇ ਕੋਈ ਨਹੀਂ ਰੱਖਣਾ ਚਾਹੁੰਦਾ ਤੇ ਅੱਜ ਉਹਨੂੰ ਲਾਹਨਤਾਂ ਪੈਂਦੀਆਂ ਇਸ ਕਰਕੇ ਵੀ ਭਾਈ ਉਦੋਂ ਤੇਰੀ ਚੱਲਦੀ ਸੀ, ਤੂੰ ਸਰਕਾਰੀ ਬੰਦਾ ਸੀ, ਤੂੰ ਉਦੋਂ ਕੋਹ ਕੋਹ ਕੇ ਨੌਜਵਾਨ ਮਾਰੇ ਆ, ਪਰ ਅੱਜ ਤੇਰੀ ਦੁਰਗਤੀ ਕਿਵੇਂ ਆ ਵੀ ਤੂੰ ਉਮਰ ਦੇ ਇਸ ਪੜਾਅ ਦੇ ਉੱਤੇ ਕੁੱਤੇ ਦੀ ਮੌਤ ਮਰ ਰਿਹਾ। ਮਤਲਬ ਇਹ ਆ ਵੀ ਬੀਤੇ ਦੇ ਵਿੱਚ ਜੋ ਜੋ ਕੁਝ ਜਿਹਨੇ ਵੀ ਕੀਤਾ, ਉਹ ਭਾਵੇਂ ਕੋਈ ਵੀ ਹੋਵੇ, ਉਹਦੇ ਨਾਲ ਭਵਿੱਖ ਦੇ ਵਿੱਚ ਉਹੋ ਜਿਹਾ ਕੁਝ ਹੁੰਦਾ ਤੇ ਉਹਦੀ ਦੁਰਗਤੀ ਇਵੇਂ ਹੁੰਦੀ ਆ। ਸੋ ਆਜੋ ਆਪਾਂ ਸਾਰੇ ਜਣੇ ਇਸ ਗੱਲ ਨੂੰ ਸੋਚੀਏ ਵਿਚਾਰੀਏ ਕਿ ਆਪਦੇ ਵੱਲੋਂ ਚੰਗਾ ਹੀ ਕਰਨਾ, ਇਨਸਾਨੀਅਤ ਦੀ ਗੱਲ ਵੀ ਕਰਨੀ ਚਾਹੀਦੀ ਆ, ਇਕੱਲੇ ਰੁਪਈਆਂ ਰੁਪਈਆਂ ਦੇ ਪਿੱਛੇ ਨਹੀਂ ਭੱਜਣਾ ਚਾਹੀਦਾ। ਗੱਲ ਇਹ ਹੈ ਜੀ ਕਿ ਅਸੀਂ ਸਿਰ ਤੋਂ ਕੰਮ ਲੈ ਕੇ ਜ਼ਿੰਮੇਵਾਰੀਆਂ ਨਿਭਾ ਕੇ ਤੇ ਫਿਰ ਅੱਗੇ ਵਧੀਏ। ਜਿਹੜੇ ਲੋਕ ਜ਼ਿੰਮੇਵਾਰੀਆਂ ਨਿਭਾਉਂਦੇ ਆ, ਹੱਕਾਂ ਦੀ ਗੱਲ ਵੀ ਉਹੀ ਕਰਦੇ ਚੰਗੇ ਲੱਗਦੇ ਆ। ਫਰਜ਼ ਨਿਭਾਉਣ ਵਾਲੇ ਲੋਕਾਂ ਦੇ ਹੱਕ ਹੁੰਦੇ ਆ। ਫਰਜ਼ ਜਿਹੜੇ ਨਹੀਂ ਨਿਭਾਉਂਦੇ ਉਹਨਾਂ ਦਾ ਕੋਈ ਹੱਕ ਨਹੀਂ ਹੁੰਦਾ, ਉਹਨਾਂ ਦਾ ਕੋਈ ਵੀ ਅਧਿਕਾਰ ਨਹੀਂ ਹੁੰਦਾ। ਇਸ ਕਰਕੇ ਆਜੋ ਆਪਾਂ ਆਪਦੇ ਫਰਜ਼ਾਂ ਨੂੰ ਵੀ ਨਿਭਾਈਏ ਤੇ ਜਿਹੜੇ ਲੋਕ ਵੀ ਚੰਗਾ ਕੰਮ ਕਰਦੇ ਉਹਨਾਂ ਦੀ ਸਲਾਹੁਤਾ ਕਰੀਏ, ਸ਼ਾਬਾਸ਼ ਦੇਈਏ।